ਤੇਜ਼ ਮੀਂਹ ਹਨੇਰੀ ਦੇ ਵੀ ਲੋਕ ਰਣਜੀਤ ਸਿੰਘ ਢਿੱਲੋਂ ਨੂੰ ਰਹੇ ਉਡੀਕਦੇ। ਪਹੁੰਚਣ ਤੇ ਢਿੱਲੋਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਦੀ ਆਵਾਜ਼ ਨਾਲ ਗੂੰਜਿਆ ਪੰਡਾਲ। ਬੀਤੀ ਰਾਤ ਹਲਕਾ ਪੂਰਬੀ ਦੀ ਪੰਜ ਨੰਬਰ ਟਾਵਰ ਲਾਈਨ ਵਾਲੇ ਰੋਡ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਬਕਾ ਵਿਧਾਇਕ ਅਤੇ ਮੌਜੂਦਾ ਲੋਕ ਸਭਾ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਵੱਲੋਂ ਇੱਕ ਵਰਕਰ ਮਿਲਨੀ ਪ੍ਰੋਗਰਾਮ ਰੱਖਿਆ ਗਿਆ ਸੀ, ਜੋ ਬਾਅਦ ਵਿੱਚ ਇੱਕ ਵਿਸ਼ਾਲ ਰੈਲੀ ਦੇ ਵਿੱਚ ਬਦਲ ਗਿਆ। ਪ੍ਰਬੰਧਕਾਂ ਵੱਲੋਂ ਕੀਤੇ ਪ੍ਰਬੰਧ ਵੀ ਥੋੜੇ ਪੈ ਗਏ। ਭਾਵੇਂ ਸਰਦਾਰ ਢਿੱਲੋਂ ਦੇ ਇਸ ਮੀਟਿੰਗ ਵਿੱਚ ਪਹੁੰਚਣ ਦਾ ਸਮਾਂ ਅੱਠ ਵਜੇ ਦਾ ਦਿੱਤਾ ਗਿਆ ਸੀ, ਪਰ ਮੀਟਿੰਗਾਂ ਦੇ ਚੱਲਦੇ ਦੌਰ ਕਾਰਨ ਸਰਦਾਰ ਢਿੱਲੋਂ ਦੋ ਘੰਟੇ ਦੀ ਦੇਰੀ ਨਾਲ ਇਸ ਮੀਟਿੰਗ ਵਿੱਚ ਪਹੁੰਚੇ। ਇਸ ਦੌਰਾਨ ਲੋਕਾਂ ਨੂੰ ਉਸ ਸਮੇਂ ਕੁਝ ਰਾਹਤ ਵੀ ਮਿਲੀ, ਜਦੋਂ ਤੇਜ਼ ਹਵਾਵਾਂ ਅਤੇ ਮੀਂਹ ਆਉਣ ਨਾਲ ਗਰਮੀ ਤੋਂ ਉਹਨਾਂ ਨੂੰ ਰਾਹਤ ਮਹਿਸੂਸ ਹੋਈ। ਪਰ ਤੇਜ਼ ਝੱਖੜ ਅਤੇ ਮੀਂਹ ਦੇ ਬਾਵਜੂਦ ਲੋਕ ਸਰਦਾਰ ਰਣਜੀਤ ਸਿੰਘ ਢਿੱਲੋਂ ਦਾ ਇੰਤਜ਼ਾਰ ਕਰਦੇ ਰਹੇ। ਸਰਦਾਰ ਰਣਜੀਤ ਸਿੰਘ ਢਿੱਲੋਂ ਵੱਲੋਂ ਇਸ ਵਰਕਰ ਮਿਲਨੀ ਮੀਟਿੰਗ ਵਿੱਚ ਪਹੁੰਚ ਕੇ ਮੌਜੂਦਾ ਸਮੇਂ ਵਿੱਚ ਲੋਕਾਂ ਦੇ ਮੁੱਖ ਮੁੱਦਿਆਂ ਨੂੰ ਲੈ ਕੇ ਕੇਂਦਰ ਅਤੇ ਪੰਜਾਬ ਸਰਕਾਰਾਂ ਨੂੰ ਘੇਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ। ਇਸ ਮੀਟਿੰਗ ਵਿੱਚ ਪਹੁੰਚਣ ਵਾਲਿਆਂ ਵਿੱਚ ਹਲਕਾ ਪੂਰਬੀ ਦੇ ਇੰਚਾਰਜ ਡਾਕਟਰ ਅਸ਼ਵਨੀ ਪਾਸੀ, ਤੇਜਾ ਸਿੰਘ ਖਾਲਸਾ, ਪ੍ਰਧਾਨ ਸੁਰਜੀਤ ਸਿੰਘ, ਪਰਮਿੰਦਰ ਸਿੰਘ ਸੇਠੀ, ਪ੍ਰਧਾਨ ਜੀਤ ਸਿੰਘ, ਕਮਲਜੀਤ ਸਿੰਘ, ਯੂਥ ਅਕਾਲੀ ਆਗੂ ਸੰਦੀਪ ਸਿੰਘ ਗਰੇਵਾਲ, ਗਗਨ ਮਨੀ, ਬਾਜ ਸਿੰਘ ਸਿੱਧੂ ਤੋਂ ਇਲਾਵਾ ਅਣਗਿਣਤ ਅਕਾਲੀ ਵਰਕਰ ਮੌਜੂਦ ਸਨ, ਜੋ ਕਿਤੇ ਨਾ ਕਿਤੇ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਹੋਣ ਵਾਲੀ ਜਿੱਤ ਵੱਲ ਇਸ਼ਾਰਾ ਕਰਦੇ ਨਜ਼ਰ ਆ ਰਹੇ ਸਨ। ਦਰਸ਼ਨ ਰਾਣਾ ਅਤੇ ਸਤਨਾਮ ਸਿੰਘ ਲੂਥਰਾ ਦੀ ਰਿਪੋਰਟ।
ਰਾਤ ਹੋਣ ਦੇ ਬਾਵਜੂਦ, ਦਸ ਵਜਣ ਦੇ ਬਾਵਜੂਦ, ਜਿਸ ਤਰ੍ਹਾਂ ਤੁਸੀਂ ਸਰਦਾਰ ਰਣਜੀਤ ਸਿੰਘ ਢਿੱਲੋਂ ਦਾ ਇੰਤਜ਼ਾਰ ਕਰ ਰਹੇ ਹੋ, ਤੁਸੀਂ ਆਪਣਾ ਮਨ ਬਣਾ ਲਿਆ ਕਿ ਤੁਸੀਂ ਆਪਣਾ ਐਮਪੀ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਚੁਣਨਾ। ਮੇਰੀ ਤੁਹਾਨੂੰ ਇੱਕ ਹੋਰ ਅਪੀਲ ਆ, ਇਹੀ ਆਪਣਾ ਪ੍ਰਚਾਰ ਤੁਸੀਂ ਇੱਕ ਇੱਕ ਫੋਨ ਰੋਜ਼ ਕਰੋ ਆਪਣੇ ਰਿਸ਼ਤੇਦਾਰਾਂ ਨੂੰ ਜਿਹੜੇ ਲੁਧਿਆਣੇ 'ਚ ਬੈਠੇ ਆ, ਉਹਨਾਂ ਨੂੰ ਦੱਸੋ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਡੇ ਆਪਣੇ ਆ, ਸਾਡੇ ਦੁੱਖ ਸੁੱਖ 'ਚ ਹਮੇਸ਼ਾ।
ਬੱਦਲ ਆਉਣਾ ਖੁਸ਼ੀ ਦੀ ਗੱਲ ਲੈ ਕੇ ਆਉਂਦੇ ਨੇ। ਬਹੁਤ ਗਰਮੀ ਸੀ ਅੱਜ ਦਿਨੇ, ਗਰਮੀ ਨੇ ਅੱਜ ਮੱਤ ਮਾਰਤੀ। ਸ਼ਾਮ ਹੁੰਦੇ ਹੁੰਦੇ ਠੰਡੀਆਂ ਹਵਾਵਾਂ ਚੱਲੀਆਂ। ਸਤਿਗੁਰ ਸੱਚੇ ਪਾਤਸ਼ਾਹ। ਦੇਖੋ, ਜਿਨ੍ਹਾਂ ਦਾ ਪੋਜ਼- ਜਿਹੜੀ ਪਰਸੈਪਸ਼ਨ ਨੈਗੇਟਿਵ ਆ, ਤਿੰਨ ਉਮੀਦਵਾਰ ਮੇਰੇ ਸਾਹਮਣੇ ਆ, ਤਿੰਨਾਂ ਦੀ ਪਰਸੈਪਸ਼ਨ ਨੈਗੇਟਿਵ ਆ ਲੋਕਾਂ ਦੇ ਵਿੱਚ, ਸਾਡੀ ਪਰਸੈਪਸ਼ਨ ਪੋਜ਼ਿਟਿਵ ਆ, ਫਿਰ ਮੁਕਾਬਲਾ ਕਿੱਥੇ ਰਹਿ ਗਿਆ?
ਢਿੱਲੋਂ ਸਾਹਿਬ, ਜਿਹੜੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਮੁੱਦੇ ਛਾਏ ਹੋਏ ਨੇ, ਖਾਸ ਬੇਰੁਜ਼ਗਾਰੀ ਦਾ, ਨਸ਼ੇ ਦਾ ਜਾਂ ਹੋਰ ਲੁੱਟ ਖੋਹ ਵਗੈਰਾ ਦਾ, ਉਹਦੇ ਬਾਰੇ ਜਿਹੜਾ ਇੰਨਾ ਜਿਹੜਾ ਲਾਅ ਐਂਡ ਆਰਡਰ ਵਿਗੜਿਆ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਹ ਪੰਜਾਬੀਆਂ ਦੇ ਮੁੱਦੇ ਨੇ। ਲਾਅ ਐਂਡ ਆਰਡਰ ਦੀ ਸਥਿਤੀ, ਨਸ਼ੇ ਦੀ, ਗੁੰਡਾਗਰਦੀ ਦੀ, ਇਹ ਪੰਜਾਬੀਆਂ ਦੇ ਲਈ ਆ ਮੁੱਦੇ, ਸਰਕਾਰਾਂ ਲਈ ਕੋਈ ਨਹੀਂ। ਸਰਕਾਰ ਕੋਈ ਗੱਲ ਕਰਦੀ ਹੈ ਇਹਦੇ ਤੇ?
ਉਹ ਜਿਹੜਾ ਸਾਡਾ ਮੁੱਖ ਮੰਤਰੀ ਕਦੇ ਗੱਲ ਕੀਤੀ ਉਹਨੇ ਇਹਦੇ ਤੇ? ਉਹ ਹੋਰ ਹੀ ਟੁੱਟ ਕੇ ਛੱਡ ਕੇ ਤੁਰ ਜਾਂਦਾ। ਪ੍ਰਧਾਨ ਮੰਤਰੀ ਹੋਰ ਹੀ ਗੱਲਾਂ ਕਰੀ ਜਾਂਦੇ ਨੇ। ਮੁੱਦੇ ਲੋਕਾਂ ਦੇ ਰਹਿ ਗਏ, ਲੀਡਰਾਂ ਦੇ ਨਹੀਂ ਰਹਿ ਗਏ। ਸਾਨੂੰ ਸੋਚਣਾ ਪਊਗਾ ਲੋਕਾਂ ਨੂੰ, ਵੋਟਰਾਂ ਨੂੰ। ਵੋਟਰ ਸੋਚ ਕੇ ਵਿਚਾਰ ਕਰਨ ਵੀ ਸਾਡੇ ਮੁੱਦੇ ਗਾਇਬ ਕਿਹਨੇ ਕੀਤੇ ਆ। ਉਹਨਾਂ ਮੁੱਦਿਆਂ ਤੇ ਕੰਮ ਕਰਾਉਣਾ ਤਾਂ ਲੋਕਾਂ ਨੇ ਕਰਾਉਣਾ। ਇਹ ਜਿਹੜੇ ਦਲ ਬਦਲੂ ਤੁਰੇ ਫਿਰਦੇ ਨੇ, ਜਿਹੜੇ ਜਾਤਾਂ ਧਰਮਾਂ 'ਚ ਵੰਡਦੇ ਫਿਰਦੇ ਨੇ, ਇਹਨਾਂ ਨੂੰ ਚੱਲਦਾ ਕਰਨਾ ਪਊਗਾ।
ਚੈਨਲ ਦੇ ਲਈ ਕੀ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਕਹੂੰਗਾ, ਦੇਖੋ, ਮੁੱਦਿਆਂ ਦੀ ਲੜਾਈ ਲੜੋ, ਜਾਤੀ ਲੜਾਈ ਨਾ ਲੜੋ, ਇੱਕ ਦੂਜੇ ਦੇ ਇਦਾਂ ਦੇ ਤੰਜ ਨਾ ਕਸੋ ਜਿਹੜੇ ਅ- ਅਸੱਭਿਅਕ ਹੋਣ, ਪਿਆਰ ਨਾਲ ਰਹੋ। ਔਰ ਦੂਜੀ ਮੈਂ ਬੇਨਤੀ ਕਰਦਾ ਵੀ ਲੋਕਲ ਕੈਂਡੀਡੇਟ ਦੀ ਚੋਣ ਕਰੋ। ਕੋਈ ਵੀ ਜ਼ਿਲ੍ਹਾ ਹੋਵੇ, ਕੋਈ ਵੀ ਉੱਥੇ ਮੈਂਬਰ ਪਾਰਲੀਮੈਂਟ ਲੜ ਰਿਹਾ ਜਿਹੜਾ ਵਿਅਕਤੀ, ਉਹ ਲੋਕਲ ਹੋਵੇ। ਬਾਹਰੀ ਬੰਦਾ ਕਦੇ ਵੀ ਇਨਸਾਫ ਨਹੀਂ ਕਰ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ ਚੌਦਾਂ ਵਿੱਚ ਅੱਜ ਢਿੱਲੋਂ ਸਾਹਿਬ ਦੀ ਮੀਟਿੰਗ ਕਰਾਈ ਗਈ ਸੀ ਜੀ। ਢਿੱਲੋਂ ਸਾਹਿਬ ਨੇ ਬਹੁਤ ਅੱਛੇ ਕੰਮ ਕਰਾਏ ਨੇ। ਪੁਰਾਣੇ ਕੰਮਾਂ ਨੂੰ ਦੇਖਦੇ ਹੋਏ ਸਾਰੀ ਜਨਤਾ ਉਹਨਾਂ ਦੇ ਨਾਲ ਹੈ, ਉਹਨਾਂ ਨੂੰ ਕਾਫੀ ਸਪੋਰਟ ਮਿਲ ਰਹੀ ਹੈ। ਇੰਨੀ ਨੇਰੀ ਤੂਫਾਨ ਹੋਣ ਦੇ ਬਾਵਜੂਦ ਵੀ ਸਾਰੀ ਸੰਗਤ ਟਿਕੀ ਰਹੀ ਹੈ। ਉਹਨਾਂ ਨੇ ਪੂਰਾ ਪ੍ਰਣ ਕੀਤਾ, ਅਸੀਂ ਢਿੱਲੋਂ ਸਾਹਿਬ ਨੂੰ ਜਿਤਾਵਾਂਗੇ ਤੇ ਉਹ ਕਾਫੀ ਉੱਚੇ ਮਤ ਦੀ ਵੋਟ ਤੋਂ ਜਿਤਾਵਾਂਗੇ।
ਲੋਕਾਂ ਦਾ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ?
ਲੋਕਾਂ ਦਾ ਰਿਸਪਾਂਸ ਬਹੁਤ ਅੱਛਾ ਮਿਲ ਰਿਹਾ ਹੈ। ਸਾਰੀ ਜਨਤਾ ਉਹਨਾਂ ਦੇ ਨਾਲ ਹੈ, ਸਾਰਾ ਮਹੱਲਾ, ਸਾਰੇ ਗੁਰਦੁਆਰਾ ਸਾਹਿਬ ਦੀਆਂ ਬੀਬੀਆਂ ਵੀ ਉਹਨਾਂ ਦਾ ਕਾਫੀ ਸਪੋਰਟ ਦਿੱਤਾ ਉਹਨਾਂ ਨੇ ਤੇ ਉਹਨਾਂ ਨੂੰ ਸਾਫ਼-ਸਾਫ਼ ਲਫ਼ਜ਼ਾਂ 'ਚ ਕਹਿੰਦਾ ਉਹਨਾਂ ਨੇ ਬਹੁਤ ਅੱਛੇ ਕੰਮ ਕੀਤੇ ਨੇ, ਇਸ ਲਈ ਜਨਤਾ ਉਹਨਾਂ ਦੇ ਨਾਲ ਹੈ। ਉਹਨਾਂ ਨੂੰ ਅੱਛੀ ਮੱਤ ਵਿੱਚ ਜਿਤਾ ਕੇ ਚੰਗਾ ਐਮਪੀ ਬਣਾਉਣਗੇ ਉਹਨਾਂ ਨੂੰ।
ਤੁਹਾਡੇ ਹਲਕੇ ਤੋਂ ਪਹਿਲਾਂ ਵੀ ਵਿਧਾਇਕ ਰਹੇ ਨੇ, ਵਿਧਾਇਕ ਹੁੰਦੇ ਕਿਸ ਤਰ੍ਹਾਂ ਦੇ ਕੰਮ ਕਰਵਾਏ ਗਏ ਸੀ ਰਣਜੀਤ ਢਿੱਲੋਂ ਵੱਲੋਂ?
ਰਣਜੀਤ ਸਾਹਿਬ ਢਿੱਲੋਂ ਨੇ ਸੜਕਾਂ ਬਣਵਾਈਆਂ, ਪਾਣੀ ਦੇ ਕੰਮ ਕਰਵਾਏ, ਟਿਊਬਵੈੱਲ ਲਵਾਏ ਨੇ, ਬਿਜਲੀ ਦੀ ਕਾਫੀ ਸੁਵਿਧਾ ਦਿੱਤੀ ਉਹਨਾਂ ਨੇ। ਜਦੋਂ ਸੀਵਰੇਜ ਦੀ ਪ੍ਰੋਬਲਮ ਆਉਂਦੀ ਸੀ, ਉਸੇ ਵੇਲੇ ਹੀ ਉਹ ਭੇਜਦੇ ਸੀਗੇ। ਉਹਨਾਂ ਨੇ ਬਹੁਤ ਅੱਛੀ ਸੁਣਵਾਈ ਕੀਤੀ, ਇੱਕ ਵਾਰ ਚ ਕਾਲ ਵੀ ਚੁੱਕਦੇ ਸੀਗੇ ਉਹ, ਕੋਈ ਪਰੇਸ਼ਾਨੀ ਨਹੀਂ ਆਉਂਦੀ ਸੀ। ਹੁਣ ਤਾਂ ਮਤਲਬ ਤਿੰਨ ਤਿੰਨ ਦਿਨ ਪਾਣੀ ਨਹੀਂ ਆਉਂਦਾ ਸਾਡੇ ਇੱਥੇ, ਤਾਂ ਅਸੀਂ ਆਪ ਤਿੰਨ ਦਿਨ ਦੇ ਪਰੇਸ਼ਾਨ ਆ।
ਹਾਂਜੀ ਗਰੇਵਾਲ ਸਾਹਿਬ, ਅੱਜ ਦੀ ਮੀਟਿੰਗ ਸੰਬੰਧੀ ਜਾਣਕਾਰੀ ਦਿਓ।
ਮੈਂ ਸੰਦੀਪ ਗਰੇਵਾਲ ਹਲਕਾ ਪੂਰਬੀ ਤੋਂ ਗੱਲ ਕਰ ਰਿਹਾ ਤੁਹਾਡੇ ਨਾਲ। ਜੋ ਅੱਜ ਦਾ ਮਾਹੌਲ ਸੀ ਦੇਖਣ ਵਾਲਾ, ਬਹੁਤ ਵਧੀਆ, ਹਜ਼ਾਰਾਂ ਦੀ ਗਿਣਤੀ 'ਚ ਬੰਦਾ ਇਕੱਠਾ ਹੋਇਆ ਸੀਗਾ ਤੇ ਢਿੱਲੋਂ ਸਾਹਿਬ ਦੇ ਹੱਕ 'ਚ ਸਾਰਾ ਬੰਦਾ ਇਕੱਠਾ ਹੋਇਆ। ਲੇਕਿਨ ਇੱਕ ਜੇ ਢਿੱਲੋਂ ਸਾਹਿਬ ਸਾਡੇ ਇੱਥੇ ਹਲਕੇ ਦੇ ਪਹਿਲਾਂ ਐਮਐਲਏ ਰਹਿ ਚੁੱਕੇ ਨੇ ਤੇ ਹੁਣ ਉਹ ਐਮਪੀ ਇਲੈਕਸ਼ਨ ਲੜ ਰਹੇ ਨੇ। ਮੈਂ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਕਿ ਜਿੱਦਾਂ ਆਪਾਂ ਪਹਿਲਾਂ ਹਲਕਾ ਪੂਰਬੀ 'ਚ ਢਿੱਲੋਂ ਸਾਹਿਬ ਨੂੰ ਜਿਤਾਇਆ ਸੀ, ਇਦਾਂ ਹੀ ਐਮਪੀ ਜਿਤਾਈਏ ਤੇ ਆਪਾਂ ਆਪਣਾ ਵਿਕਾਸ ਕਰਾਈਏ ਲੁਧਿਆਣਾ ਦਾ।
ਤਾਂ ਬੇਟੀ ਸਮਝ ਕੇ ਕਰਾਈ ਸੀ ਵਰਕਰਾਂ ਨੇ, ਪਰ ਉਹ ਸਾਨੂੰ ਐਂ ਲੱਗੇ ਬਹੁਤ ਵੱਡਾ ਚੋਣ ਜਲਸਾ ਹੋ ਗਿਆ। ਹਨੇਰੀ ਝੱਖੜ ਆਉਣ ਦੇ ਬਾਵਜੂਦ ਵੀ ਸੰਗਤਾਂ ਸਾਡਾ ਸਾਥ ਨਹੀਂ ਛੱਡ ਕੇ ਗਈਆਂ। ਕਾਰਨ ਕਾਰਨ ਕਿ ਜੇ ਢਿੱਲੋਂ ਸਾਹਿਬ ਵਿਧਾਇਕ ਹੁੰਦੇ, ਉਹਨਾਂ ਨੇ ਕੰਮ ਕਰਾਇਆ ਨਾ, ਤੇ ਸੰਗਤਾਂ ਵੀ ਚਾਹੁੰਦੀਆਂ ਨੇ ਐਮਪੀ ਹੋ ਕੇ ਵੀ ਸਾਡਾ ਹੋਰ ਵਿਕਾਸ ਹੋਵੇ। ਇਹਨਾਂ ਸੰਗਤਾਂ ਦਾ ਪਿਆਰ ਦੇ ਕੇ ਬਹੁਤ ਰਿਣੀ ਆ ਇਹਨਾਂ ਦੇ, ਅਸੀਂ ਦੇਣਾ ਨਹੀਂ ਦੇ ਸਕਦੇ। ਵੀ ਸਾਡਾ ਸਾਥ ਦੇਣਗੇ, ਬਟਨ ਨੰਬਰ ਚਾਰ ਦੱਬਣਗੇ, ਢਿੱਲੋਂ ਸਾਹਿਬ ਨੂੰ ਐਮਪੀ ਬਣਾ ਕੇ ਸੰਸਦ 'ਚ ਭੇਜਾਂਗੇ, ਅਸੀਂ ਆਪਣੇ ਰੁਕੇ ਹੋਏ ਕੰਮ ਕਰਾਵਾਂਗੇ, ਕਿਉਂਕਿ ਇਹਨਾਂ ਵਧੀਆ ਵਿਕਾਸ ਪੁਰਸ਼ ਨਹੀਂ ਆ ਸਕਦਾ। ਜੋ ਮਰਜ਼ੀ ਦੁਨੀਆ ਕਹਿ ਲਵੇ, ਇੱਥੇ ਰਣਜੀਤ ਸਿੰਘ ਢਿੱਲੋਂ ਵਰਗਾ ਉਮੀਦਵਾਰ ਆ ਨਾ ਆਇਆ, ਨਾ ਆਉਣਾ ਤੇ ਨਾ ਆਊਗਾ।
ਜਾਊਗੀ, ਕਿੱਥੇ ਕਰਵਾਈ ਗਈ ਸੀ?
ਅੱਜ ਮੀਟਿੰਗ ਚੌਦਾਂ ਨੰਬਰ ਵਾਰਡ ਦੇ ਵਿੱਚ ਨਿਊ ਨਮੇਸ਼ ਨਗਰ ਪੰਜ ਨੰਬਰ ਟਾਵਰ ਦੇ ਵਿੱਚ ਰੱਖੀ ਗਈ ਸੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ ਦੇ ਵਿੱਚ, ਕਿਉਂਕਿ ਇਹ ਵਾਰਡ ਦੇ ਵਿੱਚ ਮੀਟਿੰਗ ਰੱਖਣਾ ਬਹੁਤ ਜ਼ਰੂਰੀ ਸੀ, ਕਿਉਂਕਿ ਕੋਈ ਕੈਂਡੀਡੇਟਾਂ ਨੂੰ ਗਲਤਫਹਿਮੀ ਸੀ ਕਿ ਚੌਦਾਂ ਨੰਬਰ ਵਾਰਡ ਦੇ ਵਿੱਚ ਸ਼ਾਇਦ ਢਿੱਲੋਂ ਸਾਹਿਬ ਨੂੰ ਕੋਈ ਵੋਟ ਹੀ ਨਾ ਪਵੇ। ਪਰ ਜਿਹੜੀ ਅੱਜ ਦੀ ਮੀਟਿੰਗ ਹੈ, ਉਹ ਤੋਂ ਬਹੁਤ ਵੱਡਾ ਹੁੰਗਾਰਾ ਮਿਲਿਆ ਚੌਦਾਂ ਨੰਬਰ ਵਾਰਡ ਤੋਂ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਨੂੰ। ਤੁਸੀਂ ਦੇਖਿਆ ਹੀ ਹੋਣਾ, ਸਾਢੇ ਅੱਠ ਦੀ ਸੰਗਤ ਬੈਠੀ, ਗਿਆਰਾਂ ਵੱਜ ਗਏ, ਹਜੇ ਵੀ ਸੰਗਤ ਬੈਠੀ ਹੈ, ਢਿੱਲੋਂ ਸਾਹਿਬ ਦੇ ਵਿਚਾਰ ਸੁਣ ਕੇ ਗਈ ਹੈ। ਇਹ ਦੇਣ ਹੈ ਢਿੱਲੋਂ ਸਾਹਿਬ ਦੀ, ਜਿਹੜੀ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ ਉਹਨਾਂ ਨੇ ਚੌਦਾਂ ਨੰਬਰ ਵਾਰਡ ਨੂੰ ਦਿੱਤੀ ਹੈ। ਉਸ ਲਈ ਸਾਰੀ ਸੰਗਤ ਨੇ ਮੋਹ ਪਿਆਰ ਦਿੱਤਾ। ਅੱਜ ਮੈਨੂੰ ਪੂਰੀ ਉਮੀਦ ਹੈ ਕਿ ਚੌਦਾਂ ਨੰਬਰ ਵਾਰਡ ਤੋਂ ਪੂਰੀ ਤਕੜੀ ਲੀਡ ਮਿਲੂਗੀ ਤੇ ਵਿਰੋਧੀ ਪਸਤ ਹੋਣਗੇ।
ਪਹਿਲਾਂ ਵੀ ਤੁਹਾਡੇ ਹਲਕੇ ਤੋਂ ਵਿਧਾਇਕ ਰਹੇ ਨੇ ਰਣਜੀਤ ਸਿੰਘ ਢਿੱਲੋਂ, ਕਿੱਦਾਂ ਦੇ ਕੰਮ ਕਰਵਾਏ ਗਏ ਨੇ ਉਹਨਾਂ ਦੇ ਵੱਲੋਂ?
ਮੈਂ ਉਹਨਾਂ ਦੇ ਕੰਮ ਕੀ ਗਿਣਾਵਾਂ ਜੀ, ਉਹਨਾਂ ਦਾ ਕੰਮ ਤਾਂ ਇੱਕੋ ਹੀ ਹੈ, ਜੇ ਕਿਸੇ ਕੋਲ ਪਾਣੀ ਨਹੀਂ ਹੈਗਾ ਤਾਂ ਕੈਂਟਰ ਭੇਜ ਦਿੰਦੇ ਨੇ, ਪਾਣੀ ਦਾ ਟੈਂਕਰ, ਉਹ ਵੀ ਅਹਿਸਾਨ ਕਰਦੇ ਨੇ। ਠੀਕ ਹੈ ਜੀ। ਆਹ ਸਾਡੇ ਚਾਰ ਦਿਨ ਹੋ ਗਏ ਚੌਦਾਂ ਨੰਬਰ ਵਾਰਡ 'ਤੇ ਨਾ ਪਾਣੀ ਨਾ ਬਿਜਲੀ, ਪਰ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਸਤਾਰਾਂ ਸਾਡੇ ਦਹੀਂ ਟਰਮ ਸੀ, ਉਹਦੇ ਵਿੱਚ ਸਾਡੀ ਪਾਣੀ ਦੀ ਵੀ ਕੋਈ ਕਮੀ ਨਹੀਂ ਆਈ, ਬਿਜਲੀ ਦੀ ਵੀ ਕੋਈ ਕਮੀ ਨਹੀਂ ਆਈ ਤੇ ਲਾਈਟ ਦੀ ਵੀ ਕੋਈ ਕਮੀ ਨਹੀਂ ਸੀ, ਨਾ ਸੀਵਰੇਜ ਦੀ ਕੋਈ ਕਮੀ ਸੀ। ਪਰ ਜੋ ਭੋਲਾ ਜੀ ਬਣੇ ਨੇ ਐਮਐਲਏ ਸਾਹਿਬ, ਬੁਰਾ ਹਾਲ ਹੀ ਹੈ ਜੀ।
ਇਸ ਵਾਰ ਲੋਕਾਂ 'ਚ ਰਿਸਪੌਂਸ ਕਿਹੋ ਜਿਹਾ ਦੇਖਣ ਨੂੰ ਮਿਲਿਆ?
ਤੇ ਕੋਈ ਬਹੁਤ ਵਧੀਆ ਰਿਸਪੌਂਸ ਹੈ। ਜਿਵੇਂ ਸਾਇਲੈਂਟ ਵੋਟ ਪਈ ਸੀ ਦੋ ਹਜ਼ਾਰ ਬਾਰਾਂ ਨੂੰ ਤੋਂ ਲੈ ਕੇ ਸਤਾਰਾਂ ਤੱਕ ਢਿੱਲੋਂ ਸਾਹਿਬ ਨੂੰ, ਉਵੇਂ ਹੀ ਵੋਟ ਪਊਗੀ। ਉਹੀ ਦੋ ਹਜ਼ਾਰ ਬਾਰਾਂ ਵਾਲਾ ਜਿਹੜਾ ਮਾਹੌਲ ਹੈ ਡੂੜੀ ਵੱਲ ਸਾਨੂੰ ਦਿਖੀ ਜਾਂਦਾ ਜੀ।
ਧੰਨਵਾਦ।